ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਸਵਾਗਤ ਹੈ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ। ਤੇ ਇਹਦੇ ਨਾਲ ਹੀ ਜਿਹੜੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਦੇ ਆ। ਮੈਂ ਲੱਗੀ ਹੋਈ ਆ ਅੱਜ ਸਾਫ ਸਫਾਈ ਨੂੰ। ਸਾਫ ਸਫਾਈ ਨੂੰ ਤਾਂ ਉਦੋਂ ਦੀ ਲੱਗੇ ਪਏ ਆ, ਥੋੜੀ ਥੋੜੀ ਕਰਕੇ ਕਰਦੇ ਆ ਹਨਾ। ਤੇ ਅੱਜ ਹੈਗੀ ਆ ਸਵੇਰੇ ਫੇਰ ਹਨਾ ਬਰਸਾਤ ਹੋਣ ਲੱਗ ਗਈ। ਪਹਿਲਾਂ ਮੈਂ ਕੱਪੜੇ ਧੋਣ ਵਾਲੀ ਮਸ਼ੀਨ ਲਾ ਲਈ ਤੇ ਨਾਲ ਦੀ ਨਾਲ ਚਲੋ ਮੈਂ ਹਜੇ ਕੱਪੜੇ ਨਹੀਂ ਕੱਢ ਕੇ ਪਾਏ ਹੈਗੇ, ਇੱਕ ਰੌਂਡ ਵੀ ਨਹੀਂ ਪਾਇਆ ਹੈਗਾ, ਮੌਸਮ ਖਰਾਬ ਸੀ। ਮੈਂ ਅੰਦਰ ਲੱਗ ਗਈ। ਅੰਦਰ ਮੈਂ ਨਾ ਹਾਂ ਇੱਕ ਮੈਂ ਕਿਹਾ ਚਲੋ ਪਹਿਲਾਂ ਇੱਕ ਹਨਾ ਅਲਮਾਰੀ ਸੈੱਟ ਕਰਦਾ ਵੀ ਅੱਜ ਹੋਰ ਤਾਂ ਕੋਈ ਕੰਮ ਨਹੀਂ ਹੁੰਦਾ, ਕਿਉਂਕਿ ਇਹ ਵੀ ਕਾਫੀ ਬਰੀਕੀ ਜਿਹਾ ਕੰਮ ਹੋ ਜਾਂਦਾ ਹਨਾ ਚੀਜ਼ਾਂ ਦੀ ਸੈਟਿੰਗ। ਫਿਰ ਮੈਂ ਨਾਲੋਂ ਨਾਲ ਸਾਰੇ ਕੰਮ ਹੀ ਸ਼ੁਰੂ ਕਰੇ ਹੋਏ ਨੇ ਜਿਹੜੇ ਦਾ ਟਾਈਮ ਜਿਹਾ ਹੁੰਦਾ ਹੁਣ, ਕਿਉਂਕਿ ਇਕੱਲਿਆਂ ਨੂੰ ਤਾਂ ਫਿਰ ਇਸ ਤਰ੍ਹਾਂ ਹੀ ਕਰਨਾ ਪੈਂਦਾ ਹਨਾ, ਉਵੇਂ ਹੀ ਕਰ ਲੈਂਦੀ ਆ ਸਾਫ ਸਫਾਈ ਦਾ ਟਾਈਮ ਤਾਂ ਸਾਫ ਸਫਾਈ। ਹੁਣ ਅੱਜ ਮੈਂ ਕਿਹਾ ਚਲੋ ਕੱਪੜਿਆਂ ਦੀ ਸੈਟਿੰਗ ਜਿਹੜੀ ਕਰ ਲੈਂਦੀ ਆ। ਤੇ ਮੈਂ ਆਹ ਕੱਪੜੇ ਜਿਹੜੇ ਕੁਛ ਬੇਕਾਰ ਸੀਗੇ ਉਹ ਕੱਢਤੇ, ਕਿਉਂਕਿ ਇੱਕ ਵਾਰ ਤਾਂ ਫਿਰ ਹੁਣ ਸਾਰੇ ਕਿਤੇ ਹੱਥ ਮਾਰਨੇ ਪੈਂਦੇ ਨੇ ਹਨਾ। ਹੁਣ ਬੈੱਡ ਹੋ ਗਏ, ਅਲਮਾਰੀਆਂ ਹੋ ਗਈਆਂ, ਇਹ ਚੀਜ਼ਾਂ ਵੀ ਨਾਲੋਂ ਨਾਲ ਕਰਨੀਆਂ ਪੈਣਗੀਆਂ ਸੈਟਿੰਗਾਂ। ਤੇ ਆਹ ਵਾਲਾ ਪੋਰਸ਼ਨ ਮੈਂ ਬਿਲਕੁਲ ਸਾਫ਼ ਕਰਤਾ, ਕਲੀਨ ਕਰਤਾ ਤੇ ਸਾਫ਼ ਕਰਕੇ ਰੱਖਤਾ ਸੀ, ਖੋਲਤਾ ਸੀਗਾ ਨਾ ਵਿੱਚੋਂ ਸਾਰਾ ਚੰਗੀ ਤਰ੍ਹਾਂ ਸਾਫ਼ ਕਰਕੇ ਕੱਪੜੇ ਮੈਂ ਉੱਥੇ ਬੈਠ ਕੇ ਸਾਰੇ ਸੈੱਟ ਕਰ ਲਏ। ਹੁਣ ਤਾਂ ਵਗੈਰਾ ਕਰ ਲਿਆ, ਹੁਣ ਮੈਂ ਸੈੱਟ ਕਰੂੰਗੀ ਕੱਪੜੇ। ਤੇ ਬਾਹਰੇ ਦਾ ਵੀ ਮੈਂ ਤੁਹਾਨੂੰ ਦਿਖਾਉਣੀ ਆ ਹਨਾ, ਬਾਹਰੇ ਅੱਜ ਕਿਹੋ ਜਿਹਾ ਮੌਸਮ ਆ। ਵਾਹਿਗੁਰੂ ਹੁਣ ਤਾਂ ਬਸ ਸੁੱਖ ਰੱਖੇ, ਕਿਉਂਕਿ ਝੋਨੇ ਪੱਕੇ ਪਏ ਨੇ ਹਨਾ। ਪਹਿਲਾਂ ਵੀ ਹੁਣ ਮੌਸਮ ਨੇ ਕਿੰਨਾ ਪਰੇਸ਼ਾਨ ਕਰਿਆ। ਤੇ ਦੇਖੋ ਜੀ ਬਾਹਰੇ ਆਹ ਹਾਲ ਹੋਇਆ ਪਿਆ ਮੀਂਹ ਕਣੀ ਦਾ। ਤੇ ਕੁਛ ਮੈਂ ਸੂਟ ਵਗੈਰਾ ਸੈੱਟ ਕਰੇ ਨੇ ਹਨਾ, ਦੁਪੱਟੇ ਕੁਛ, ਜਿਵੇਂ ਹੁਣ ਆਹ ਦੁਪੱਟਾ ਸੀਗਾ ਇਹ ਮੇਰਾ, ਇੱਕ ਦੋ ਸੂਟ ਜਿਹੜੇ ਸਿਲਾਈ ਕਰਾਉਣ ਵਾਲੇ ਨੇ, ਜਿਵੇਂ ਪਲੇਨ ਫੈਬਰਿਕ ਹੈ ਇਹ ਬਲੈਕ ਦਾ। ਤੇ ਕਿਉਂਕਿ ਹੁਣ ਤਿਉਹਾਰ ਆ ਰਹੇ ਨੇ ਹਨਾ, ਇੱਕ ਦੋ ਸੂਟ ਸਿਲਾਈ ਵੀ ਕਰਾਉਣੇ ਨੇ। ਰਵਨੀਤ ਕਹਿੰਦੀ ਮੰਮਾ ਮੈਂ ਵੀ ਕਰਵਾਉਣੇ ਨੇ, ਤੇ ਉਹ ਕੱਪੜੇ ਕੱਢੇ ਪਹਿਲਾਂ, ਉਹ ਸੈੱਟ ਕਰੇ। ਦੇਖੋ ਜੀ ਇੱਥੇ ਵੀ ਮੇਰੇ ਆਹ ਕੁਛ ਨਾ ਦੁਪੱਟੇ ਪੁਰਾਣੇ ਨੇ, ਜਿਵੇਂ ਉਹ ਫਿਰ ਜਿਹਦੇ ਨਾਲ ਮੈਚ ਹੁੰਦੇ ਨੇ ਹਨਾ, ਉਹ ਚੀਜ਼ਾਂ ਮੈਂ ਸੈੱਟ ਕਰੀ ਹੈ। ਮੈਂ ਕਿਸੇ ਦਿਨ ਫੇਰ ਦਿਖਾਉਂਗੀ ਵੀਡੀਓ ਦੇ ਵਿੱਚ। ਆਹ ਸੂਟ ਮੇਰੇ ਪਏ ਨੇ, ਇਹ ਵੀ ਵਿੱਚੋਂ ਸੈੱਟ ਕਰਕੇ ਫਿਰ ਮੈਂ ਅੱਡ ਇੱਧਰ ਕੱਢੇ। ਤੇ ਇਹਨਾਂ 'ਚੋਂ ਜਿਹੜੇ ਸਿਲਾਈ ਕਰਾਉਣੇ ਹੋਣਗੇ ਹੁਣ ਉਹ ਕਰਵਾ ਲਾਂਗੇ, ਕਿਉਂਕਿ ਇਹਨਾਂ ਦਾ ਹੁਣ ਜਿਵੇਂ ਉਹ ਆ ਮੌਸਮ ਠੀਕ ਹੈ ਹਨਾ, ਉਹ ਚੀਜ਼ਾਂ ਨੇ। ਦੁਪੱਟੇ ਵਗੈਰਾ ਅੱਜ ਸਾਰਾ ਖਲਾਰਾ ਪਿਆ ਪਿਆ ਮੇਰਾ ਟੈਚੀ ਹਨਾ, ਕੁਛ ਇਹ 'ਚ ਸਾਰੇ ਫਿਰ ਚੱਲ ਪੈਂਦੀਆਂ ਨੇ ਹਨਾ, ਫਿਰ ਸਾਰੀਆਂ ਹੀ ਕਰਨੀਆਂ ਪੈਂਦੀਆਂ ਨੇ। ਸਫਾਈ ਕਰਦੀ ਕਰਦੀ ਮੈਨੂੰ ਐ ਹੋ ਗਿਆ, ਮੈਂ ਕਿਹਾ ਚੱਲ ਜਿੰਨੀਆਂ ਕੁ ਚੀਜ਼ਾਂ ਸ਼ੇਅਰ ਕਰੀਆਂ ਜਾਂਦੀਆਂ ਨੇ, ਕਿਉਂਕਿ ਖਲਾਰਾ ਜਿਹਾ ਪਿਆ ਹੋਇਆ। ਹੁਣ ਅੱਜ ਦਾ ਸਾਡੇ ਘਰੇ ਇੰਨਾ ਅੰਦਰ ਖਲਾਰਾ ਪਿਆ ਪਿਆ, ਜਦ ਖੋਲ ਲੈਂਦੇ ਆ ਬੈੱਡ ਵੀ ਖੋਲੇ, ਉਧਰੋਂ ਅਲਮਾਰੀ ਵੀ ਖੋਲੀ, ਫਿਰ ਚੀਜ਼ਾਂ ਕਈ ਵਾਰ ਅਲੱਗ-ਅਲੱਗ ਹੋਈਆਂ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਸਾਰੀਆਂ ਨੂੰ ਸੈੱਟ ਕਰਨਾ ਹੁੰਦਾ। ਮੈਂ ਕਿਹਾ ਨਾਲ ਦੀ ਨਾਲ ਮੈਂ ਵੀਡੀਓ ਵਾਲਾ ਕੰਮ ਵੀ ਨਿਬੇੜਦਾ ਹਨਾ, ਜਿਹੜੀਆਂ ਕੁਛ ਚੀਜ਼ਾਂ ਨੇ ਮੈਂ ਆਪਣੀਆਂ ਭੈਣਾਂ ਨੂੰ ਦਿਖਾਉਣੀਆਂ ਨੇ। ਫਿਰ ਇਹ ਹੋ ਜਾਂਦਾ ਜਿਵੇਂ ਪੇਟੀ ਵਾਲਾ ਬਲੌਗ ਆ, ਪੇਟੀ ਜਿਸ ਦਿਨ ਸਾਫ਼ ਕਰਾਂਗੇ ਮੈਂ ਫਿਰ ਸ਼ੇਅਰ ਕਰੂੰਗੀ। ਤੇ ਹੁਣ ਤੁਸੀਂ ਸਾਰੇ ਜਾਣੇ ਆਹ ਦੇਖੋ ਜੀ, ਇਹ ਹੈਗੀ ਆ ਫੁਲਕਾਰੀ, ਜਿਹੜੀ ਹਨਾ ਮਤਲਬ ਚਾਹੇ ਮੇਰੇ ਦਾਜ 'ਚ ਕਹਿ ਲਓ ਆਈ ਸੀ, ਜਾਂ ਜਦੋਂ ਅਸੀਂ ਫਸਟ ਵਾਰ ਮਤਲਬ ਗਏ ਸੀਗੇ ਉੱਥੇ, ਜਿਵੇਂ ਹੁਣ ਗੱਡੀ ਲੈ ਕੇ, ਤਾਂ ਮੰਮੀ ਨੇ ਹਨਾ ਉਹ ਦਿੱਤੀ ਸੀ। ਤੇ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ ਜੀ, ਨੇੜੇ ਤੋਂ ਦਿਖਾ ਦਿਓ। ਬਿਲਕੁਲ ਹਨਾ ਜਿਵੇਂ ਆਪਾਂ ਕਹਿ ਦਿੰਦੇ ਆ ਹੱਥੀਂ ਜਿਹੜਾ ਹੁੰਦਾ ਖੱਦਰ ਤਿਆਰ ਕਰਕੇ ਨਾ ਉਹ ਤੇ ਤਿਆਰ ਹੋਈ ਹੋਈ ਹੈ। ਨੇੜੇ ਕਰਕੇ ਦਿਖਾ ਦਿਓ ਜੀ ਕੈਮਰਾ, ਉੱਠ ਕੇ ਨੇੜੇ ਕਰ ਲਓ, ਦਿਖਾ ਦਿਓ।
ਹੁਣ ਤਾਂ ਮੈਂ ਨੇੜੇ ਬਹੁਤ ਕਰ ਲਿਆ।
ਦੇਖੋ ਹਨਾ ਹੁਣ ਇਹੋ ਜਿਹੀਆਂ ਚੀਜ਼ਾਂ ਕਿੰਨੀਆਂ ਆਪਾਂ ਨੂੰ ਬਿਲਕੁਲ ਨਹੀਂ ਮਿਲਦੀਆਂ, ਕਿੰਨੀ ਸਫਾਈ ਨਾਲ। ਬਾਕੀ ਹਨਾ ਦੂਸਰੀ ਗੱਲ ਇਹ ਹੁੰਦੀ ਹੈ, ਚੀਜ਼ਾਂ ਮਿਲਦੀਆਂ ਨੇ ਪਰ ਜਿਹੜੀਆਂ ਰੀਝਾਂ ਹੁੰਦੀਆਂ ਨੇ ਉਹ ਪਰੋਈਆਂ ਹੁੰਦੀਆਂ ਨੇ ਹਨਾ, ਇਹ ਚੀਜ਼ ਦੇ ਵਿੱਚ ਉਹ ਨਹੀਂ ਆਪਾਂ ਨੂੰ ਕਿਤੋਂ ਮਿਲਦੀ ਹੈ। ਦੇਖੋ ਜਸਨੀਤ, ਤੇ ਦੇਖੋ ਜੀ
ਓਹੋ,
ਇਹ ਚੀਜ਼ਾਂ ਨੂੰ ਇਹ ਹੁੰਦੇ ਸਮਾਨ ਨੂੰ ਫਿਰ ਧੁੱਪ ਲਵਾਉਣੀ ਹਨਾ, ਸਾਂਭਣਾ, ਸਭ ਤੋਂ ਵੱਧ ਇਹਦੀ ਸਾਂਭ ਸੰਭਾਲ ਜਿਹੜੀ ਉਹ ਜ਼ਰੂਰੀ ਹੋ ਜਾਂਦੀ ਹੈ। ਦੇਖੋ ਕਿੰਨਾ ਸੋਹਣਾ ਵਰਕ ਹੋਇਆ, ਕਿੰਨੇ ਪਿਆਰੇ ਪਿਆਰੇ ਸਾਰੇ ਕਲਰ ਨੇ ਹਨਾ। ਜਿਵੇਂ ਆਪਣਾ ਆਪਾਂ ਕਹਿੰਦੇ ਆ, ਜਿਸ ਦਿਨ ਮੈਂ ਪੇਟੀ ਖੋਲੀ, ਪੇਟੀ 'ਚ ਵੀ ਮੈਂ ਦਿਖਾਊਂ ਕਿਉਂਕਿ ਮੇਰੇ ਹੱਥਾਂ ਦਾ ਬਹੁਤ ਜਿਹੜਾ ਹੈਗਾ ਸਮਾਨ ਤਿਆਰ ਕਰਿਆ ਹੋਇਆ, ਤੇ ਉਹ ਸਾਰਾ ਹਨਾ ਸ਼ੇਅਰ ਕਰੂੰਗੀ ਮੈਂ ਤੁਹਾਡੇ ਨਾਲ। ਹਾਂ ਦੇਖੋ ਇਹ ਯਾਦਾਂ ਹੀ ਨੇ ਹਨਾ ਵੀ ਜਿਹੜੀਆਂ ਆਪਣੀਆਂ ਹੁੰਦੀਆਂ ਨੇ। ਦੇਖਣ ਨੂੰ ਤਾਂ ਅਗਲਾ ਕਹਿੰਦਾ ਇੱਕ ਕੱਪੜਾ ਜਾਂ ਇੱਕ ਚੀਜ਼ ਆ, ਪਰ ਇਹਦੇ ਨਾਲ ਬਹੁਤ ਸਾਰੀਆਂ ਹਨਾ ਆਪਣੀਆਂ ਜਿਵੇਂ ਹੁੰਦਾ ਆਪਣੀਆਂ ਮਾਵਾਂ ਦੀਆਂ, ਨਾਨੀਆਂ, ਦਾਦੀਆਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਸਾਰੀਆਂ ਇਹਦੇ ਵਿੱਚ ਪਰੋਈਆਂ ਹੁੰਦੀਆਂ ਨੇ। ਤੇ ਇਹ ਹੋ ਗਈ ਜੀ ਫੁਲਕਾਰੀ। ਤੇ ਹੁਣ ਮੈਂ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਹਨਾ, ਅੱਗੇ ਹੈਗੇ ਨੇ ਕੱਪੜੇ, ਕੁਝ ਸੂਟ ਨੇ ਜਿਹੜੇ ਹੁਣ ਸਿਲਾਈ ਕਰਾਉਣਾ ਸੋਚਦੇ ਸੀ ਤਿਉਹਾਰਾਂ ਤੇ, ਕਿਉਂਕਿ ਦੁਪੱਟੇ ਵਗੈਰਾ ਹੁਣ ਜਦੋਂ ਪੱਟ ਪਟਾਈ ਆਪਾਂ ਕਰਦੇ ਹਾਂ ਕੱਪੜੇ, ਫਿਰ ਨਾਲ ਮੈਨੂੰ ਇਹ ਹੁੰਦਾ ਵੀ ਦੁਪੱਟੇ ਤਾਂ ਆਪਣੇ ਕੋਲੇ ਪਏ ਹੁੰਦੇ ਨੇ, ਉਹ ਮੈਚ ਹੋ ਜਾਂਦੇ ਨੇ। ਜਿਵੇਂ ਆ ਬਲੈਕ ਆ ਪਿਓਰ, ਮਤਲਬ ਇਹ ਪਿਓਰ ਦਾ ਬਿਲਕੁਲ ਜਿਵੇਂ ਆਪਾਂ ਪਿਓਰ ਕੱਪੜਾ ਕਹਿ ਦਿੰਦੇ ਆ ਉਹ ਚੀਜ਼ ਹੈ। ਇਹਦੇ ਨਾਲ ਆਹ ਦੁਪੱਟਾ ਦੇਖੋ, ਆਹ ਮੇਰਾ ਪਹਿਲਾਂ ਦਾ ਦੁਪੱਟਾ ਸੀਗਾ ਤੇ ਮੈਚ ਹੋ ਗਿਆ, ਕਿਉਂਕਿ ਇਹਦੇ ਵਿੱਚ ਬਲੈਕ ਬਰੀਕ ਬਰੀਕ ਆਹ ਚੀਜ਼ ਹੈ, ਆਹ ਵਾਲੀ ਹੈ ਹਨਾ, ਇਹਦੇ ਨਾਲ ਮੈਚ ਹੋ ਗਿਆ। ਕਿਉਂਕਿ ਜ਼ਿਆਦਾ ਬਸ ਫਿਰ ਮੈਨੂੰ ਇਹੀ ਹੁੰਦਾ ਵੀ ਸੂਟ ਜੇ ਇਸ ਤਰ੍ਹਾਂ ਰੈਡੀ ਹੋ ਜਾਂਦੇ ਨੇ। ਤੇ ਇਹ ਖੋਲ ਖਲਾਈ ਵੇਲੇ ਇਹ ਕੰਮ ਵੀ ਜਿਹੜੇ ਹੁੰਦੇ ਨੇ ਸੈੱਟ ਕਰ ਲੈਂਦੀ ਹਾਂ। ਹੁਣ ਇੱਕ ਦੋ ਸੂਟ ਨੇ ਜਿਹੜੇ ਮੈਂ ਰਵਨੀਤ ਨੂੰ ਦਿਖਾਉਣੇ ਨੇ, ਉਹ ਵੀ ਸਿਲਾਈ ਕਰਾਊਗੀ ਵਿੱਚੋਂ। ਜਿਵੇਂ ਆਹ ਹਨਾ ਬਹੁਤ ਸੋਹਣਾ ਕੱਪੜਾ, ਤੇ ਇਹਦੇ ਨਾਲ ਆਹ ਦੁਪੱਟਾ, ਇਹਦੇ ਵਰਕ ਵਗੈਰਾ ਹੋ ਕੇ। ਵੈਸੇ ਮੈਂ ਮੋਟੀ ਮੋਟੀ ਮੈਚਿੰਗ ਜੀ ਕਰੀ ਆ, ਬਾਕੀ ਰਵਨੀਤ ਆਈ ਤੋਂ ਉਹਦੇ ਨਾਲ ਸਲਾਹ ਜੀ ਕਰਕੇ ਹੋ ਜੂਗੀ। ਚੰਗੀ ਤਰ੍ਹਾਂ ਦਿਸ ਰਿਹਾ ਕੈਮਰੇ 'ਚ?
ਪੂਰਾ ਆਉਂਦਾ।
ਅੱਛਾ, ਇੱਕ ਆਹ ਵਾਲਾ ਰੈੱਡ ਸੂਟ ਸੀਗਾ ਪਲੇਨ ਹਨਾ, ਪਲੇਨ ਜਿਵੇਂ ਹੁਣ ਆਪਾਂ ਆਹ ਰੁੱਤ ਮੌਸਮ ਜੀ ਠੀਕ ਆ, ਇਹਦੇ ਨਾਲ ਆਹ ਵਾਲਾ ਆਹ ਦੁਪੱਟਾ ਮੇਰਾ ਜ਼ਿਆਦਾ ਤੁਹਾਡੇ ਜਦ ਦਾ ਵਿਆਹ ਤੋਂ ਬਾਅਦ ਮੈਂ ਉਹ ਕੋਰਸ ਕਰਦੀ ਸੀਗੀ, ਉਦੋਂ ਮੈਂ ਆਹ ਸੂਟ ਪਾਉਂਦੀ ਹੁੰਦੀ ਸੀ। ਇਹਦੇ ਨਾਲ ਦਾ ਦੁਪੱਟਾ ਨੈੱਟ ਦਾ ਬਿਲਕੁਲ ਵਧੀਆ ਪਿਆ, ਇਹ ਇਹਦੇ ਨਾਲ ਮੈਚ ਹੋ ਗਿਆ। ਫਿਰ ਦੇਖੋ ਰਵਨੀਤ ਜਿਹੜੇ ਸਿਲਾਈ ਕਰਾਉਣੇ ਹੋਣਗੇ, ਇੱਕ ਅੱਧਾ ਉਹ ਕਰਾ ਲੂ, ਮੈਂ ਕਰਵਾ ਲੂੰਗੀ। ਆਹ ਲਓ ਜੀ, ਆਹ ਸੂਟ ਦੇ ਨਾਲ ਵੀ ਬਹੁਤ ਸੋਹਣੀ ਮੈਚਿੰਗ ਜਿਹੜੀ ਦੁਪੱਟੇ ਦੀ ਘਰੋਂ ਹੀ ਹੋਊਗੀ, ਆਹ ਵਾਲੀ ਹੋਊਗੀ। ਕਿਉਂਕਿ ਦੁਪੱਟਿਆਂ ਦੇ ਵੀ ਜਦੋਂ ਆਪਾਂ ਕਰਾਉਣੇ ਨਾ ਬਹੁਤ ਖਰਚਾ ਪੈ ਜਾਂਦਾ। ਹੁਣ ਇਹ ਚੀਜ਼ਾਂ ਨੂੰ ਜਿਹੜੀਆਂ ਹੈਗੀਆਂ ਨੇ ਮੈਂ ਰੈਡੀ ਕਰਵਾ ਲੂੰਗੀ, ਤੇ ਪਲੇਨ ਸੂਟਾਂ ਨਾਲ ਇਹ ਹੋ ਗਿਆ। ਬਾਕੀ ਮੈਂ ਨਾ ਬਣੇ ਤੋਂ ਸ਼ੇਅਰ ਕਰੂੰਗੀ ਤੁਹਾਡੇ ਨਾਲ ਹਨਾ ਕੀ ਕੀ ਚੀਜ਼ਾਂ ਨੇ, ਕਿਸ ਤਰ੍ਹਾਂ ਨੇ।
ਓਏ ਸਾਲਾ ਕਮਲਾ।
ਕੀ ਪਾ ਲਿਆ ਮੂੰਹ 'ਚ? ਆਹ ਬਹੁਤ ਗਲਤ ਹੈ।
ਕੀ?
ਤੇ ਬਸ ਜੀ ਇਸ ਤਰ੍ਹਾਂ ਦੇ ਜਿਹੜੇ ਕੁਛ ਫਿਰ ਜਦੋਂ ਉਹ ਕਰਨ ਲੱਗ ਜਾਂਦੇ ਹਨਾ ਤਾਂ ਸੂਟ ਸਾਟ ਹੱਥ ਲੱਗ ਜਾਂਦੇ ਨੇ। ਆ ਦੇਖੋ, ਆ ਮੈਚਿੰਗ ਵੀ ਪਿਆਰੀ ਹੈ ਨਾ, ਸਿਮਰ ਦਾ ਹੈਗਾ ਇਹ ਕਮੀਜ਼, ਇਹਦੇ ਨਾਲ ਆ ਦੁਪੱਟਾ ਮੈਚ ਹੋ ਗਿਆ। ਤੇ ਇਸ ਤਰ੍ਹਾਂ ਦੇ ਵੀ ਕੁਛ ਮੈਂ ਕੰਮ ਨਾਲ ਹੀ ਨਾਲ ਨਿਬੇੜੇ ਨੇ। ਤੇ ਬਾਕੀ ਇਹ ਹੋ ਗਿਆ ਸ਼ਾਪਿੰਗ ਥੋੜੀ ਮੋਟੀ ਤੁਹਾਨੂੰ ਦਿਖਾਈ ਆ। ਬਾਕੀ ਉਹ ਸ਼ੇਰਪੁਰ ਵਾਲਾ ਸਮਾਨ ਉਹ ਸਾਰਾ ਮੈਨੂੰ ਲੱਭਿਆ ਹੀ ਨਹੀਂ ਹੈਗਾ ਇਹ, ਕਿਉਂਕਿ ਸਾਫ ਸਫਾਈ ਦਾ ਚੱਲਦਾ, ਇੱਧਰ ਉੱਧਰ ਚੀਜ਼ ਰੱਖ ਦਿੰਦੇ ਆ ਹਨਾ, ਉਹ ਮੈਂ ਸ਼ੇਅਰ ਕਰੂੰਗੀ। ਤੇ ਟਿਫਨ ਤਾਂ ਉਦੋਂ ਸਾਰਿਆਂ ਨੂੰ ਦਿਖਾਤਾ ਸੀਗਾ। ਇੱਕ ਆਹ ਦੇਖੋ ਜੀ, ਮੈਂ ਆਹ ਕਮੀਜ਼ ਪਹਿਲਾਂ ਵੀ ਵੀਡੀਓ ਬਣਾਈ ਸੀ ਹਨਾ, ਉਦੋਂ ਮੈਂ ਤੋਂ ਕੰਟੀਨਿਊ ਨਹੀਂ ਸੀ ਹੋਇਆ ਵੀ ਇਹ ਕਮੀਜ਼ ਮੇਰੇ ਪੈ ਜਾਂਦਾ ਹਨਾ। ਹੁਣ ਇਹ ਕਮੀਜ਼ ਮੇਰੇ ਬਿਲਕੁਲ ਸੈੱਟ ਆਉਣ ਲੱਗ ਗਿਆ। ਇਹ ਵੀ ਬਹੁਤ ਸੋਹਣਾ ਆਣਾ ਹੈਗਾ, ਬੁਟੀਕ ਦਾ ਹੀ ਸੂਟ ਹੈ। ਆ ਦੇਖੋ ਵਰਕ ਬਹੁਤ ਪਿਆਰਾ ਹੋਇਆ ਹੋਇਆ, ਕਿਉਂਕਿ ਜਿਹੜੇ ਮੇਰੇ ਇਸ ਤਰ੍ਹਾਂ ਦੇ ਕੱਪੜੇ ਨੇ ਮੈਂ ਕਦੇ ਵੀ ਖਰਾਬ ਨਹੀਂ ਕਰਦੀ ਹੁੰਦੀ, ਮੇਰੇ ਸਾਰੇ ਸੰਭਾਲ ਕੇ ਰੱਖੇ ਹੁੰਦੇ ਨੇ। ਦੇਖਿਓ ਨੇੜੇ ਕਰਕੇ ਦਿਖਾਇਓ, ਬਾਕੀ ਹਨਾ ਇਹ ਪ੍ਰੈਸ ਵਗੈਰਾ ਹੋ ਕੇ ਹਨਾ ਡਰਾਈ ਕਲੀਨ ਹੋ ਕੇ ਸੋਹਣਾ ਹੋ ਜੂ।
ਬਹੁਤ ਨੇੜੇ ਹੈ।
ਵੈਸੇ ਤਾਂ ਹੁਣ ਵੀ ਵਧੀਆ। ਇਹ ਮੇਰੇ ਪੈਣੋਂ ਹਟ ਗਿਆ ਸੀਗਾ ਸੂਟ, ਹੁਣ ਸਹੀ ਲੱਗ ਗਿਆ। ਦੇਖੋ ਬੁਟੀਕ ਸੂਟ ਆ, ਇਹਦੇ ਨਾਲ ਇਹੋ ਜਿਹਾ ਮਜੈਂਟਾ ਕਲਰ ਦਾ ਦੁਪੱਟਾ ਤੇ ਪੂਰਾ ਸੂਟ ਆਹੀ ਕਲਰ 'ਚ ਸੀਗਾ। ਉੱਥੇ ਬੁਗਰੇ ਅਖੰਡ ਪਾਠ ਸੀ, ਮੈਂ ਉਦੋਂ ਸਟਿਚ ਕਰਵਾਇਆ ਸੀਗਾ। ਇਹ ਸੂਟ ਬਹੁਤ ਪਿਆਰਾ ਲੱਗਦਾ ਸੀ ਮੈਨੂੰ, ਫਿਰ ਬਸ ਮੈਂ ਸੰਭਾਲ ਕੇ ਰੱਖਤਾ ਸੀ ਜਦ ਮੇਰੇ ਪੈਣੋਂ ਹਟ ਗਿਆ। ਮੈਂ ਜਿਹੜੇ ਮੇਰੇ ਬਰੀ ਦੇ ਸੂਟ ਸੀ ਉਹ ਵੀ ਮੈਂ ਸਾਰੇ ਮਤਲਬ ਹੰਢਾਏ ਨੇ ਜਾਂ ਮੇਰੇ ਕੋਲੇ ਪਏ ਨੇ ਹਜੇ। ਹੁਣ ਰਵਨੀਤ ਦੇ ਆਉਣ ਲੱਗ ਗਏ ਇੱਕ ਅੱਧਾ ਸੂਟ ਜਿਹੜਾ ਵਧੀਆ ਸੀਗਾ, ਤੇ ਦੁਪੱਟੇ ਵਗੈਰਾ ਸਾਰੇ ਜਿਵੇਂ ਕੰਟਰਾਸਟ ਵਗੈਰਾ ਕਰਕੇ ਹਨਾ ਆਪਾਂ ਨਾਲ ਮੈਚ ਕਰ ਲੈਂਦੇ ਆ। ਮੈਂ ਆਹ ਸੂਟ ਤੁਹਾਨੂੰ ਵੀਅਰ ਕਰਕੇ ਦਿਖਾਉਣੀ ਆ, ਕਿਉਂਕਿ ਮੈਨੂੰ ਖੁਸ਼ੀ ਹੋਈ ਪਈ ਆ ਵੀ ਹੁਣ ਮੇਰੇ ਇਹ ਕਮੀਜ਼ ਜਿਹੜਾ ਪੈਣ ਲੱਗ ਗਿਆ। ਪਹਿਲਾਂ ਇਹ ਹਟ ਗਿਆ ਸੀ ਨਾ ਪੈਣੋਂ, ਤੇ ਹੁਣ ਇਹ ਫਿਰ ਸੈੱਟ। ਹੁਣ ਮੈਂ ਇੱਕ ਮਿੰਟ ਰੁਕੋ ਮੈਂ।
ਤੀ।
ਲਓ ਜੀ, ਹੁਣ ਇਹ ਜਿਹੜਾ ਕਮੀਜ਼ ਹੈ ਮੇਰੇ ਬਿਲਕੁਲ ਪੈਣ ਲੱਗ ਗਿਆ ਹਨਾ। ਪਹਿਲਾਂ ਮੈਨੂੰ ਇਹ ਚੀਜ਼ ਦੀ ਖੁਸ਼ੀ ਜ਼ਿਆਦਾ ਹਨਾ, ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਆ। ਮੈਂ ਪਹਿਲਾਂ ਵੀ ਕਹਿੰਦੀ ਸੀਗੀ ਵੀ ਕਿਉਂਕਿ ਮੈਂ ਇਹ ਕਮੀਜ਼ ਦਾ ਨਾਪ ਰੱਖਿਆ ਹੋਇਆ ਸੀਗਾ ਵੀ ਜੇ ਮੇਰੇ ਸੈੱਟ ਹੋਣ ਲੱਗ ਗਿਆ। ਹੋਇਆ ਕਿ ਮੈਂ ਬਸ ਮੈਂ ਉਹੀ ਚੀਜ਼ਾਂ ਜਿਹੜੀਆਂ ਵੀਡੀਓ 'ਚ ਦੱਸ ਦਿੰਦੀ ਉਹ ਸਕਿਪ ਕਰੀਆਂ ਨੇ। ਤੇ ਬਾਕੀ ਜਿਹੜਾ ਹੈਗਾ ਵੀ ਸ਼ਾਮ ਨੂੰ ਹਨਾ ਵਾਕ ਤੇ ਜਾਏ ਆਉਂਦੇ ਆ, ਸਵੇਰੇ ਵੀ ਜਾਏ ਆਉਂਦੇ ਆ। ਸਵੇਰੇ ਟਾਈਮ ਨਹੀਂ ਲੱਗਦਾ ਹੈਗਾ, ਕੰਟੀਨਿਊ ਨਹੀਂ ਹੁੰਦਾ, ਸ਼ਾਮ ਨੂੰ ਕੰਟੀਨਿਊ ਜਿਹੜਾ ਹੋ ਜਾਂਦਾ, ਉਹਦੇ ਨਾਲ ਫਰਕ ਪੈਣਾ ਸਟਾਰਟ ਹੋਇਆ। ਕਿਉਂਕਿ ਹਜੇ ਤਾਂ ਜਿਵੇਂ ਆਪਾਂ ਕਹਿੰਦੇ ਆ ਸੇਰ ਤੋਂ ਪੂਣੀ ਵੀ ਨਹੀਂ ਕੱਤੀ ਹੈਗੀ, ਪਹਿਲੀ ਪੌੜੀ ਵੀ ਨਹੀਂ ਮੈਂ ਚੜੀ ਹੈਗੀ। ਤੇ ਮੈਂ ਵੀਡੀਓ 'ਚ ਤਾਂ ਸ਼ੇਅਰ ਕਰਦੀ ਹੁੰਦੀ ਆ ਵੀ ਕਈ ਭੈਣਾਂ ਨੂੰ ਹੁੰਦਾ ਹਨਾ ਵੀ ਅਸੀਂ ਵੀ ਜਿਹੜੀ ਆਪਣੀ ਜਰਨੀ ਆ ਹਨਾ ਮੋਟਾਪਾ ਘਟਾਉਣ ਦੀ ਜਿਵੇਂ ਨਾਲ ਨਾਲ ਸਟਾਰਟ ਕਰ ਲੈਂਦੇ ਆ ਹਨਾ, ਵੀ ਚਲੋ ਜਿਵੇਂ ਹਨਾ ਆਪਾਂ ਨੂੰ ਇੱਕ ਦੂਜੇ ਨੂੰ ਦੇਖ ਕੇ ਮੋਟੀਵੇਸ਼ਨ ਜੀ ਮਿਲ ਜਾਂਦੀ ਆ ਤੇ ਹੌਸਲਾ ਜਿਹਾ ਹੋ ਜਾਂਦਾ। ਮੈਂ ਤਾਂ ਸ਼ੇਅਰ ਕਰਦੀ ਆ ਵੀ ਜੇ ਕਈ ਵਾਰ ਕੋਈ ਭੈਣਾਂ ਦਾ ਹੈਗਾ ਵੀ ਤਾਂ ਤੁਸੀਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਕਿਪ ਕਰਕੇ ਆਸਾਨੀ ਨਾਲ ਜਿਹੜਾ ਆਪਣਾ weight ਘਟਾ ਸਕਦੇ ਹੋ, ਕੋਈ ਵੱਡੇ ਚੱਕਰ 'ਚ ਪੈਣ ਦੀ ਲੋੜ ਨਹੀਂ। ਕਿਉਂਕਿ ਅੱਜ ਕੱਲ੍ਹ weight ਦੀ ਜਿਹੜੀ ਪ੍ਰੋਬਲਮ ਆ ਬਹੁਤ ਜ਼ਿਆਦਾ ਹੋਈ ਜਾਂਦੀ ਆ। ਮੈਨੂੰ ਵੀ ਇਹ ਬਹੁਤ ਵੱਡੀ ਦਿੱਕਤ ਹੋ ਗਈ ਸੀ। ਮੇਰੇ ਦੋ ਸੀ ਸੈਕਸ਼ਨ ਹੋ ਗਏ, ਮੈਨੂੰ ਤਾਂ ਜਾਣੀ ਇਹੀ ਵਹਿਮ ਸੀਗਾ ਵੀ ਉਹਨਾਂ ਕਰਕੇ ਹੋ ਗਿਆ। ਚਲੋ ਹੋ ਜਾਂਦਾ ਹਨਾ ਕਈ ਵਾਰ ਖਾਣ ਪੀਣ ਕਰਕੇ ਜਾਂ ਕੋਈ ਚੀਜ਼ਾਂ, ਪਤਾ ਨਹੀਂ ਕੀ ਚੱਕਰ ਹੋਇਆ ਵੀ ਆਪਾਂ ਤੋਂ, ਤੇ ਜਿਵੇਂ ਆਪਾਂ ਕਹਿੰਦੇ ਆ ਐਕਸਰਸਾਈਜ਼ ਵਗੈਰਾ ਜਾਂ ਕੰਮ ਵਗੈਰਾ ਘੱਟ ਕਰਦੇ ਸੀ, ਹੋਰ ਤਾਂ ਆਪਾਂ ਕੀ ਉਹ ਕਰਦੇ ਸੀ, ਕਿਉਂਕਿ ਉਦੋਂ ਕੰਮ ਛੱਡਣਾ ਪੈ ਗਿਆ ਸੀਗਾ ਵਿੱਚ ਦੀ।
ਤੇ ਇਹ ਚੀਜ਼ਾਂ ਸੀਗੀਆਂ। ਦੇਖੋ, ਮੈਂ ਇਹ ਚੀਜ਼ ਤੁਹਾਡੇ ਨਾਲ ਅੱਜ ਸ਼ੇਅਰ ਕਰੀ ਆ ਤੇ ਇੱਕ ਆਹ ਚੀਜ਼, ਤੇ ਬਾਕੀ ਦਾ ਸੂਟ ਵਗੈਰਾ ਤੁਸੀਂ ਮੋਟੇ ਮੋਟੇ ਜਿਹੇ ਦੇਖ ਲਏ, ਫਿਰ ਜਦੋਂ ਬਣਿਆ ਤਾਂ ਦਿਖਾ ਦੂੰ। ਹਾਂ ਦੇਖੋ, ਜੇ ਜਿਹੜੀ ਮੈਂ ਕਹੀ ਬਹੁਤ ਟਾਈਮ ਦੀ ਹਨਾ, ਮੈਂ ਚਾਹੁੰਦੀ ਸੀ ਵੀ ਮੈਂ ਇਹ ਚੀਜ਼ਾਂ ਸ਼ੇਅਰ ਕਰਾਂ, ਪਰ ਟਾਈਮ ਨਹੀਂ ਸੀ ਲੱਗਦਾ, ਕਿਉਂਕਿ ਉਹੀ ਬਲੌਗ ਬਣੀ ਜਾਂਦੇ ਨੇ ਕੰਟੀਨਿਊ ਆਪਣਾ ਜਿਸ ਤਰ੍ਹਾਂ ਦਾ ਬਣਦਾ।
Blue ਵਾਲਾ ਲੈਣਾ।
ਹਾਂ ਦੇਖੋ, ਇਹ ਚੀਜ਼ਾਂ ਦਾ ਜਾਨੀ ਇਹ ਆ ਵੀ ਹਨਾ, ਚੀਜ਼ਾਂ ਮੈਨੂੰ ਬਹੁਤ ਪਿਆਰੀਆਂ ਲੱਗਦੀਆਂ ਨੇ ਇਸ ਤਰ੍ਹਾਂ ਦੀਆਂ। ਦੇਖੋ ਜੀ।
ਤੇ
ਚਲੋ ਹੁਣ ਮੈਂ ਕਰ ਲਾਂ ਕੰਮ ਹਨਾ, ਜਿਹੜਾ ਖਲਾਰਾ ਇੰਨਾ ਪਾਇਆ ਇਹ ਸੰਭਾਲਣਾ ਵੀ ਹੈ, ਬਾਹਰੇ ਰੱਬ ਵੀ ਜ਼ੋਰ ਲਾਈ ਜਾਂਦਾ ਮੀਂਹ ਦਾ, ਤੇ ਕੰਮ ਧੰਦਾ ਕਰ ਲਈਏ ਜੀ, ਫਿਰ ਅੱਗੇ ਬਲੌਗ ਨੂੰ ਜਿਹੜਾ ਕੰਟੀਨਿਊ ਕਰਦੇ ਆ।
ਤੇ ਬਲੂ ਵਾਲਾ ਬੜੀ ਲੈ
ਹੁਣ ਮੈਂ ਫਟਾਫਟ ਸਾਰੀਆਂ ਚੀਜ਼ਾਂ ਸਾਡਾ ਖਲਾਰ ਤਾਂ ਲੈਣੀ ਆ, ਫਿਰ ਸਾਂਭ ਸੰਭਾਲ ਦੀ ਬਹੁਤ ਦਿੱਕਤ ਹੋ ਜਾਂਦੀ ਹੈ ਨਾ, ਵੀ ਸਾਰੀਆਂ ਸਾਂਭਣੀਆਂ ਵੀ ਨੇ, ਕਿਉਂਕਿ ਇਹ ਚੀਜ਼ਾਂ ਨੂੰ ਸਾਂਭ ਸੰਭਾਲ ਦੀ ਵੀ ਬਹੁਤ ਲੋੜ ਪੈਂਦੀ ਹੈ, ਸਮੇਂ ਸਮੇਂ ਤੇ ਦੇਖਣਾ, ਧੁੱਪ ਵਗੈਰਾ ਲਗਾਉਣੀ ਹਨਾ, ਤੇ ਇਹ ਚੀਜ਼ਾਂ ਹੁੰਦੀਆਂ ਨੇ।
ਯੈਲੋ ਵਾਲੇ।
ਲਓ ਜੀ, ਉਧਰੋਂ ਸਾਰਾ ਕੰਮ ਧੰਦਾ ਨਿਬੇੜਨ ਤੋਂ ਬਾਅਦ ਹਨਾ ਹੁਣ ਮੈਂ ਆ ਗਈ ਰਸੋਈ 'ਚ, ਤੇ ਹੁਣ ਮੈਂ ਸਬਜ਼ੀ ਬਣਾਉਣ ਲੱਗਦੀ ਆ। ਉਹ ਕਰਿਆ ਪਿਆ ਲਸਣ ਪਿਆਜ਼ ਸਾਰਾ ਕੁਝ ਰੈਡੀ ਆ ਹਨਾ, ਆਲੂ ਤੇ ਪਕੌੜੀਆਂ ਪਾਉਂਗੀ ਥੋੜ੍ਹੀਆਂ ਜਿਹੇ ਵਿੱਚ, ਉਹ ਸਬਜ਼ੀ ਬਣਾਉ, ਸ਼ਾਮ ਦਾ ਟਾਈਮ ਆ। ਤੇ ਸੰਦੀਪ ਆਈ ਨੇ ਸ਼ੇਰਪੁਰੋਂ ਤੇ ਜਸਨੀਤ ਵੀ ਨਾਲ ਚਲੀ ਗਈ ਸੀ, ਤੇ ਇਹਨਾਂ ਨੂੰ ਇਹ ਵਿਚਾਰੇ ਹੁਣ ਇਹਨਾਂ ਨੂੰ ਆਏ ਆ ਵੀ ਵਰਤ ਨੇ ਹਨਾ, ਕੀ ਲਿਆਏ ਨੇ, ਤੇ ਐਪਲ ਲਿਆਏ ਹਨਾ, ਬਨਾਨੇ ਲਿਆਏ। ਆ ਦੇਖੋ, ਐਪਲ ਲਿਆ ਤੇ ਬਨਾਨੇ ਲਿਆ। ਫਿਰ ਨਾ ਇਹ ਆਪ ਹੀ ਤਿਉਹਾਰਾਂ ਵੇਲੇ ਸਾਰਾ ਕੁਝ ਕਰਦੇ ਫਿਰੀ ਜਾਂਦੇ ਨੇ। ਮੈਂ ਇਹਨਾਂ ਨੂੰ ਐ ਕਹਿੰਦੀ ਹੁੰਦੀ ਆ ਵੀ ਮੇਰੀ ਦੂਜੀ ਸੱਸ ਹਨਾ, ਫਿਰ ਉਵੇਂ ਫਿਕਰ ਕਰਦੇ ਨੇ ਇਹ ਤਿਉਹਾਰਾਂ ਟਾਈਮ ਤੇ ਇਹ ਚੀਜ਼ਾਂ ਚੀਜ਼ਾਂ ਲਿਆਉਣ ਦਾ। ਮੈਂ ਤਾਂ ਕਿਹਾ ਨਹੀਂ ਸੀ ਹੈਗਾ ਹਨਾ ਵੀ ਕੋਈ ਸਮਾਨ ਲਿਆਉਣਾ, ਤੇ ਇਹਨਾਂ ਨੂੰ ਇਹੀ ਹੋ ਗਿਆ ਵੀ ਹੁਣ ਤਿਉਹਾਰ ਕਰਕੇ ਕਿਉਂਕਿ ਫਰੂਟ ਫਰਾਟ ਆਏ ਪਏ ਨੇ ਵੀ ਲੈ ਲਈਏ। ਹੁਣ ਆ ਕੇ ਮੈਨੂੰ ਕਹਿੰਦੇ ਕਿ ਵਰਤ ਕਿੰਨੀ ਕਿੱਦਣ ਵਰਤ ਨੇ ਹਨਾ, ਤੇ ਵੀ ਵਰਤ ਕਿੱਦਣ ਨੇ, ਤੇ ਮੈਂ ਕਿਹਾ ਹਜੇ ਤਾਂ ਕੋਈ ਵਰਤ ਨਹੀਂ ਹੈਗੇ। ਤੇ ਲਓ ਜੀ, ਸਬਜ਼ੀ ਧਰ ਲਈ। ਸਬਜ਼ੀ ਕਾਹਦੀ ਬਣਾਉਣੀ ਆ? ਆਲੂ ਪਕੌੜੀਆ। ਆ ਪਕੌੜੀਆਂ ਪਾਉਂ, ਥੋੜੀ ਜਿਹੀ ਘੱਟ ਪਾਉਂਗੀ, ਮੈਂ ਤੋਂ ਹੀ ਵੱਧ ਨਿਕਲ ਗਈ ਆ। ਤੇ ਆਲੂ ਪਕੌੜੇ ਦੀ ਸਬਜ਼ੀ ਬਣਾਉਣੀ ਹੈ। ਪਹਿਲਾਂ ਵਾਕ ਤੇ ਚਲੇ ਗਏ, ਸੈਰ ਕਰਨ ਚਲੇ ਗਏ, ਈਵਨਿੰਗ ਦੀ ਵਾਕ ਹਨਾ, ਈਵਨਿੰਗ ਦੀ ਸੈਰ। ਸਵੇਰੇ ਜਾਇਆ ਨਹੀਂ ਜਾਂਦਾ ਹੈਗਾ, ਸ਼ਾਮ ਦਾ ਪੱਕਾ ਸਾਡਾ ਵੀ ਸ਼ਾਮ ਨੂੰ ਚਲੇ ਜਾਂਦੇ ਆ। ਮੈਂ ਮਸਾਲਾ ਮਸੂਲਾ ਆ ਕੇ ਉਹ ਕਰਿਆ, ਅੱਜ ਲੇਟ ਹੋ ਗਈ ਬਸ ਕੰਮ ਧੰਦੇ ਜਦੋਂ ਹੁਣ ਥੋੜੇ ਜਿਹਾ ਇੱਧਰ ਉੱਧਰ ਵਾਲੇ ਹੁੰਦੇ ਨੇ ਨਾ, ਫਿਰ ਲੇਟ ਹੋ ਜਾਂਦੇ ਆ। ਬਸ ਹੁਣ ਦੋ ਸੀਟੀਆਂ ਮਰਵਾ ਦੂੰ ਇਹਨੂੰ, ਸਬਜ਼ੀ ਬਣ ਜੂ ਫਿਰ। ਮੈਂ ਕਿਹਾ ਦੋ ਬਸ ਮਸਾਲਾ ਪੱਕ ਕੇ ਮੈਂ ਸਿਮ ਤੇ ਕਰਕੇ ਰੱਖ ਦਿੰਦੀ ਹੁੰਦੀ ਆ, ਤੇ ਨਾਲ ਦੀ ਨਾਲ ਇੱਥੇ ਖੜੀ ਨੇ ਮੈਂ ਆਲੂ ਕੱਟ ਲਏ, ਆਲੂ ਪਾ ਦਿੰਨੀ, ਆਲੂ ਪਕੌੜੇ ਦੀ ਸਬਜ਼ੀ ਜਿਹੜੀ ਬਣ ਕੇ ਹੋ ਜੂਗੀ ਰੈਡੀ। ਫੇਰ ਬਣਾ ਲੂ ਰੋਟੀ। ਇੱਕ ਸਾਡਾ ਉਹ ਨਹੀਂ ਟਿਕਦਾ, ਉਹ ਲੱਤ ਫਸਾ ਲਈ, ਦੇਖ ਲਓ ਐ ਦੇਖਿਓ ਕਿਵੇਂ ਫਸਾਈ ਆ, ਜਮਾ ਹੀ ਨਹੀਂ ਟਿਕਦਾ। ਇਹ ਸਾਨੂੰ ਬਹੁਤ ਪਰੇਸ਼ਾਨ ਕਰਦਾ ਇਹ ਬੱਚਾ, ਸਾਰਿਆਂ ਨੂੰ ਦੱਸਤਾ ਮੈਂ ਅੱਜ।
ਕਦੇ ਕਿੱਧਰ ਕਦੇ ਕਿੱਧਰ, ਇਹਦੇ ਨਾਲ ਕੰਮ ਉੱਥੇ ਹੀ ਰਹਿ ਜਾਂਦੇ ਨੇ। ਹੁਣ ਜਿਵੇਂ ਉਹ ਜਵਾਕਾਂ ਨਾਲ ਔਖਾ ਨਾ।
ਹੂੰ। ਨਾ ਹੁਣ ਨਾ ਜਾਈ ਜਸਨੀਤ ਬਾਰੇ।
ਤੇ ਬਸ ਜੀ ਹੁਣ ਸਬਜ਼ੀ ਬਣ ਜੂ, ਰੋਟੀ ਬਣਾ ਲਾਂਗੀ। ਮਾੜਾ ਮੋਟਾ ਅੰਦਰ ਜਿਹੜਾ ਹੁੰਦਾ ਮੈਂ ਸੈਟਿੰਗ ਆ ਸਾਰੇ ਅੰਦਰੋਂ ਜਿਹੜੀ ਅੱਜ ਵਿੱਢਿਆ ਸੀ ਜਿੰਨਾ ਕੁ ਕੰਮ ਉਨੀ ਇੱਕ ਕਰਤੀ ਆ, ਜਿੰਨੀ ਇੱਕ ਘੱਟ ਬਾਹਲੀ ਤਰੀ ਵੀ ਨਹੀਂ ਚੰਗੀ ਲੱਗਣੀ।
ਹੂੰ। ਤਰੀ ਵੱਧ ਹੀ ਰੱਖੀ ਥੋੜੀ ਜਿਹੀ।
ਪਕੌੜੀ ਥੋੜੀ ਜਿਹੀ ਘੱਟ ਕਰ, ਇੰਨੀ ਆ ਮੈਨੂੰ ਜ਼ਿਆਦਾ ਲੱਗਦੀ ਨੇ, ਥੋੜੀ ਜਿਹੀ ਰੱਖ ਲੈਂਦੀ ਆ।
ਪਾਲਾ ਸਾਰੀ, ਕੋਈ ਗੱਲ ਨਹੀਂ। ਚਲੋ ਉਹ ਤਾਂ
ਤੇ ਬਸ ਹੁਣ ਤਰੀ ਤਾਂ ਹੋਰ ਕਰ ਲੈਂਦੇ ਆ।
ਕਰ ਲੈ ਕਰ ਲੈ।
ਅੱਛਾ
ਜੇ ਵੱਧ ਗਈ ਨਾ ਉਹ ਤਾਂ ਤੇਰਾ ਹੀ ਲਾਉਣਾ, ਅਸੀਂ ਤਾਂ ਕਹਿ ਹੀ ਦੇਣਾ, ਅਸੀਂ ਤਾਂ ਕਹਿ ਹੀ ਦੇਣਾ ਵੀ ਤੈਂ ਪਾਣੀ ਵੱਧ ਪਾਤਾ।
ਕਿਵੇਂ? ਹਾਂ ਹਾਂ, ਉਹ ਤਾਂ ਹੁਣ ਪਤਾ ਹੀ ਆ, ਕਹਿੰਦੇ ਹੁੰਦੇ ਨੇ ਜਿਹੜਾ ਜਿੰਨਾ ਕੰਮ ਕਰੂ ਉਨੀ ਛਿੱਤਰ ਜ਼ਿਆਦਾ ਖਾਊਗਾ। ਇਹ ਹੈਗੀ ਜਿਹੜੀ ਦੁਨੀਆ ਦੀ ਸੱਚਾਈ ਆ। ਜਿਹੜੇ ਬੰਦੇ ਕਿਤੇ ਵੀ ਦੇਖ ਲਿਓ ਜ਼ਿਆਦਾ ਉਹ ਕਰਦੇ ਨੇ, ਉਹਨਾਂ ਦੇ ਉਨੀ ਉਹਨਾਂ ਦੀ ਕਦਰ ਘੱਟ ਹੁੰਦੀ ਆ।
ਇੱਕ ਆਪਾਂ ਨਵੀਂ ਚੀਜ਼ ਦਿਖਾਵਾਂਗੇ ਸਰਪ੍ਰਾਈਜ਼, ਯਾਦ ਹੈ?
ਹੂੰ ਤੇ ਉਹ ਵੀ ਯਾਦ ਆ। ਚਲੋ ਜੀ, ਫਿਰ ਇਹਦੇ ਨਾਲ ਹੀ ਅੱਜ ਵਾਲੀ ਜਿਹੜੀ ਵੀਡੀਓ ਦਾ ਮੈਂ ਐਂਡ ਕਰਦੀ ਆ। ਕੱਲ ਨੂੰ ਮਿਲੂ ਨਵੀਂ ਵੀਡੀਓ ਨਾਲ। ਤੇ ਕੰਮ ਧੰਦੇ ਹੁਣ ਜਿਹੜੇ ਚੱਲਦੇ ਨੇ, ਦੀਵਾਲੀ ਦੀਆਂ ਸਫਾਈਆਂ ਚੱਲਦੀਆਂ ਨੇ, ਤਿਉਹਾਰਾਂ ਕਰਕੇ ਸ਼ਾਪਿੰਗ ਵੀ ਸਾਰੀ ਹਨਾ ਜਿੰਨੀ ਥੋੜੀ ਮੋਟੀ ਕੋਈ ਕਰ ਸਕਦਾ ਹਨਾ ਸਾਰੇ ਕਰਦੇ ਨੇ, ਤੇ ਉਹ ਸਭ ਦੇ ਘਰਾਂ 'ਚ ਚੱਲਦੀਆਂ ਨੇ ਹਨਾ। ਕਿਹੋ ਜਿਹੇ ਤਿਉਹਾਰ ਦਾ ਵਾਹਿਗੁਰੂ ਕਰੇ ਸਾਰਿਆਂ ਵਾਸਤੇ ਹਨਾ ਤਿਉਹਾਰ ਜਿਹੜੇ ਵਧੀਆ ਵਧੀਆ ਆਉਣ, ਮੌਸਮ ਆ ਜਿਹੜਾ ਸੋਹਣਾ ਰਹੇ ਹਨਾ, ਫਸਲਾਂ ਪੱਕੀਆਂ ਪਈਆਂ ਨੇ, ਮੀਂਹਾਂ ਤੋਂ ਬਹੁਤ ਡਰ ਲੱਗਦਾ। ਬਸ ਇਹਦੇ ਨਾਲ ਹੀ ਜਿਹੜੀ ਅੱਜ ਵਾਲੀ ਵੀਡੀਓ the and ਕਰਦੇ ਆ। ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ, ਬਾਏ ਬਾਏ।